ਨੌ ਪੱਚੀ ਨੂੰ ਮੈਂ ਸੁਸਾਈਡ ਕਰ ਰਿਹਾ। ਉਹਦੀ ਵਜ੍ਹਾ ਗੁਰਜੋਤ ਕਲੇਰ ਆਪਦੇ ਘਰੇ ਸੱਦ ਕੇ, ਮੁਲਾਜ਼ਮ ਆਸੇ ਪਾਸੇ ਸੱਦ ਕੇ ਮੇਰੀ ਵੀਡੀਓ ਬਣਾਈ ਧੱਕੇ ਨਾਲ। ਮੇਰੇ ਪਰਿਵਾਰ ਤੇ ਪਰਚਾ ਦੇ ਦੂੰਗਾ, ਮੈਂ ਕਰ ਦੂੰਗਾ, ਜਿਉਂ ਕਰ ਦੂੰਗਾ, ਮੈਨੂੰ ਗੰਦੀਆਂ ਗਾਲਾਂ ਕੱਢੀਆਂ। ਪ੍ਰੋਫਿਟ ਕਿੱਥੋਂ ਦੇਵਾਂ ਜਦੋਂ ਫੋਨ ਤੂੰ ਆਪਦਾ ਲੈ ਗਿਆ, ਪ੍ਰੋਫਿਟ ਹੋਇਆ ਹੀ ਨਹੀਂ, ਕਿੱਥੋਂ ਦੇਵਾਂ? ਤੂੰ ਇਮੀਗ੍ਰੇਸ਼ਨ ਦਾ ਕੰਮ ਕਰਦਾ ਇੱਕ ਪੁਲਿਸ ਵਾਲਾ ਹੋ ਕੇ। ਤਾਂ ਮੈਨੂੰ ਬਹੁਤ ਪਰੇਸ਼ਾਨ ਜਲੀਲ ਕੀਤਾ, ਇਸ ਕਰਕੇ ਮੈਂ ਆਤਮ ਹੱਤਿਆ ਕਰ ਰਿਹਾ। ਬਾਕੀ ਮੈਂ ਸੁਸਾਈਡ ਨੋਟ 'ਚ ਸਾਰਾ ਕੁਝ ਲਿਖਤਾ ਹੈ। ਸਮੀਰ ਅਗਰਵਾਲ, ਅ, ਰਿੰਕੂ ਫਿਰੋਜ਼ਪੁਰ, ਸ਼ਾਇਨਾ ਅਰੋੜਾ, ਸਾਰਾ ਕੁਝ ਲਿਖਤਾ। Okay, bye.
ਘਟਨਾ ਹੋਈ ਆ, ਆਤਮ ਹੱਤਿਆ ਕੀਤੀ ਗਈ ਹੈ, ਇਹ ਹੈ ਮਸਲਾ ਕੀ ਹੈ ਜੀ ਇਹਦਾ?
ਇਹ ਜਿਹੜਾ ਮ੍ਰਿਤਕ ਰਾਜਦੀਪ ਸੀ, ਸਨ of Paramjit Singh, ਉਹ ਫਲੈਟ ਨੰਬਰ ਇੱਕ ਸੌ ਤੇਰਾਂ, block C, Golden Tone Society, sector ਅੱਸੀ, ਆਪਣਾ ਸੁਸਾਈਡ ਕੀਤਾ ਸੀ H D F C bank ਦੇ ਵਿੱਚ ਵਾਸ਼ਰੂਮ 'ਚ ਜਾ ਕੇ। ਉਹਦੀ ਸਾਡੇ ਕੋਲ ਅ, ਉਹਦੇ ਰਿਗਾਰਡ ਦੇ ਵਿੱਚ ਉਹਦੇ father Paramjit Singh, son of late Kartar Singh, ਅ, ਜੋ ਕਿ ਜਵਾਹਰ ਨਗਰ ਮੋਗੇ ਦੇ ਰਹਿਣ ਵਾਲੇ ਹੈ, ਉਹਨਾਂ ਨੇ ਆਪਣਾ ਬਿਆਨ ਦਰਜ ਕਰਾਇਆ ਸੀ ਅਤੇ ਉਹਦੇ 'ਤੇ ਅਸੀਂ ਅ, ਇੱਕ ਉਹਨਾਂ ਨੇ ਆਪਣਾ ਉਹ ਵੀ ਦਿੱਤਾ ਹੈ ਸਾਨੂੰ ਸੁਸਾਈਡ ਨੋਟ ਅਤੇ ਵੀਡੀਓ, ਅਤੇ ਉਹਦੇ ਅ, 'ਤੇ ਅਸੀਂ ਮੁਕੱਦਮਾ ਨੰਬਰ ਅਠਾਸੀ ਡੇਟਡ ਦਸ ਨੌ ਅੰਡਰ ਸੈਕਸ਼ਨ ਇੱਕ ਸੌ ਅੱਠ ਬੀ ਐਨ ਐਸ ਅਤੇ ਇਕਾਹਠ ਬਟਾ ਦੋ ਬੀ ਐਨ ਐਸ ਥਾਣਾ ਫੇਜ਼ ਅੱਠ ਦੇ ਵਿੱਚ ਮੁਕੱਦਮਾ ਦਰਜ ਕੀਤਾ ਹੈ।
ਕਿਹੜੀ ਅ, ਅ, ਕੀ ਕੰਪਲੇਂਟ ਸੀਗੀ ਜੀ ਉਹਦੇ ਵਿੱਚ, ਕਿਹਦਾ ਨਾਮ ਆ ਰਿਹਾ?
ਉਹਦੇ ਵਿੱਚ ਉਹਨਾਂ ਨੇ ਅ, ਜਿਹੜਾ ਸੁਸਾਈਡ ਨੋਟ 'ਤੇ ਇੱਕ ਵੀਡੀਓ ਸੀਗੀ, ਉਹਦੇ ਉਹਦੇ ਰਿਗਾਰਡ ਦੇ ਵਿੱਚ ਪੰਜ ਬੰਦਿਆਂ ਤੇ ਇੱਕ ਅਨਨੋਨ ਤੇ ਮੁਕੱਦਮਾ ਦਰਜ ਕੀਤਾ ਹੈ। ਸਮੀਰ ਅਗਰਵਾਲ, ਰਿੰਕੂ ਅ, ਸਿਆਨਾ ਅਰੋੜਾ ਅ, ਤੇ ਰਿਸ਼ੀ ਰਿਸ਼ੀ ਰਾਜ ਤੇ ਗੁਰਜੋਤ ਕਲੇਰ।
ਸਰ, ਇਹਦਾ ਮੁੱਖ ਕਾਰਨ ਕਿਉਂ ਕਿਉਂ ਸੁਸਾਈਡ ਕੀਤੀ ਉਹਨੇ, ਕਿਉਂ ਕੀਤਾ ਅਟੈਂਪਟ?
ਇਹ ਇਹ ਅਜੇ ਪਾਰਟ ਆਫ ਇਨਵੈਸਟੀਗੇਸ਼ਨ ਹੈ ਵੀ ਕੀ ਕਹਿੰਦੇ, ਪਰ ਉਹਨੇ ਜਿੱਦਾਂ ਉਹਦੇ ਵਿੱਚ ਜਿਹੜਾ ਸੁਸਾਈਡ ਨੋਟ ਦੇ ਵਿੱਚ ਜੋ ਕੁਝ ਲਿਖਿਆ, ਉਹਨੂੰ ਅਸੀਂ ਇਨਵੈਸਟੀਗੇਸ਼ਨ ਇਨਵੈਸਟੀਗੇਟ ਕਰਾਂਗੇ ਅਤੇ ਉਹਦੇ ਰਿਗਾਰਡ ਦੇ ਵਿੱਚ ਅਸੀਂ ਇਹਦੇ ਐਫ ਆਈ ਆਰ ਨੰਬਰ ਅਠਾਸੀ ਦਰਜ ਫੇਜ਼ ਅੱਠ ਵਿੱਚ ਕੀਤੀ ਹੈ।
ਠੀਕ ਹੈ।